ਨਾਵਲ-ਖੂਨ ਦੇ ਸੋਹਿਲੇ, ਭਾਗ 22ਵਾਂ, ਅੰਕ 23ਵਾਂ। ਆਪਣੀ ਥਾਂ ਤੋਂ ਉੱਠ ਕੇ ਨਸੀਮ ਉਸ ਪਾਸੇ ਮੁੜੀ, ਜਿੱਧਰੋਂ ਆਵਾਜ਼ਾਂ ਆ ਰਹੀਆਂ ਸਨ। ਹਨੇਰੇ ਵਿੱਚ ਉਹ ਬੜੀ ਮੁਸ਼ਕਲ ਨਾਲ ਟਟੋਲ-ਟਟਾਲ ਕੇ ਤੁਰੀ ਜਾ ਰਹੀ ਸੀ, ਕੇਵਲ ਆਵਾਜ਼ ਦੀ ਸੇਧ ਵੱਲ। ਹੁਣ ਉਸਨੂੰ ਜ਼ਨਾਨੀਆਂ ਤੇ ਬੱਚਿਆਂ ਦਾ ਚੀਂ-ਚਿੰਘਾੜਾ ਸਾਫ਼ ਸੁਣਾਈ ਦੇ ਰਿਹਾ ਸੀ ਤੇ ਲੁਟੇਰਿਆਂ ਦੀਆਂ ਕੜਕਦੀਆਂ ਹੋਈਆਂ ਗਾਲ੍ਹਾਂ ਵੀ। ਉਸਦੇ ਕਦਮ ਰੁਕ ਗਏ। ਖ਼ਤਰੇ ਦੀ ਸੰਭਾਵਨਾ ਨੇ ਉਸਦਾ ਦਿਲ ਡਾਵਾਂ-ਡੋਲ ਕਰ ਦਿੱਤਾ, ਪਰ ਝੱਟ ਹੀ ਉਸਨੂੰ ਬਾਬੇ ਦੀ ਦਿੱਤੀ ਹੋਈ ਉਸ ਗਿਟਾਰ ਦਾ ਚੇਤਾ ਆ ਗਿਆ। ਉਸਨੂੰ ਡੱਬ 'ਚ ਕੱਢ ਕੇ ਨਸੀਮ ਨੇ ਹੱਥ ਵਿੱਚ ਫੜ ਲਿਆ ਤੇ ਫਿਰ ਅਗਾਂਹ ਵਧਣਾ ਸ਼ੁਰੂ ਕੀਤਾ। ਬਾਬੇ ਨੂੰ ਇਸ ਹਾਲਤ ਵਿੱਚ ਇਕੱਲਿਆਂ ਛੱਡ ਆਉਣ ਦੀ ਮੂਰਖਤਾ ਉੱਤੇ ਨਸੀਮ ਇਸ ਵੇਲੇ ਪਛਤਾ ਰਹੀ ਸੀ। ਉਸਦੇ ਕਦਮ ਇੱਕ ਵਾਰੀ ਫੇਰ ਰੁਕੇ ਤੇ ਪਿਛਾਂਹ ਮੁੜ ਜਾਣ ਲਈ ਉਹ ਪਰਤੀ ਵੀ, ਪਰ ਜਿਉਂ ਹੀ "ਹਾਏ ਮਾਰੇ ਗਏ, ਮਾਰ ਦਿਓ, ਫੜ ਲਓ" ਦੀਆਂ ਕੁਝ ਸਪੱਸ਼ਟ ਆਵਾਜ਼ਾਂ ਉਸਨੂੰ ਸੁਣਾਈ ਦਿੱਤੀਆਂ ਤੇ ਫਿਰ ਉਸੇ ਪਾਸੇ ਤੁਰ ਪਈ। ਬੌਂਦਲੀ ਜਿਹੀ ਹਾਲਤ ਵਿੱਚ ਉਹ ਬਿਨਾਂ ਇਸ ਖ਼ਤਰੇ ਦੀ ਪਰਵਾਹ ਤੋਂ ਕਿ ਕੋਈ ਹਮਲਾਵਰ ਉਸ ਉੱਤੇ ਵੀ ਵਾਰ ਕਰ ਸਕਦਾ ਹੈ, ਬਰਾਬਰ ਇਹ ਚਿੱਲਾਉਂਦੀ ਹੋਈ ਅਗਾਂਹ ਵਧੀ ਜਾ ਰਹੀ ਸੀ, "ਵੇ ਅਜ਼ੀਜ਼, ਨੀ ਭਾਬੀ ਰੁਕਮਣੇ, ਭਾਅ ਜੀ, ਭਾਅ ਜੀ!" ਪਰ ਬੇਅਰਥ। ਨਸੀਮ ਇਸ ਵੇਲੇ ਪੁਕਾਰ ਰਹੀ ਸੀ ਤੇ ਪੱਥਰਾਂ ਨਾਲ ਠੋਕਰਾਂ ਖਾਂਦੀ ਹੋਈ ਨੱਸੀ ਜਾ ਰਹੀ ਸੀ। ਉਸਦੀ ਘਬਰਾਹਟ ਓੜਕ 'ਤੇ ਪਹੁੰਚੀ ਹੋਈ ਸੀ। ਇੱਕ ਪਾਸੇ ਬਾਬੇ ਨੂੰ ਛੱਡ ਆਉਣ ਦੀ ਚਿੰਤਾ, ਦੂਜੇ ਪਾਸੇ ਬਾਕੀ ਸਾਥੀਆਂ ਦਾ ਫ਼ਿਕਰ। ਇਸ ਹਨੇਰੀ ਗੁਫ਼ਾ ਵਿੱਚ ਨੱਠਦਿਆਂ-ਨੱਠਦਿਆਂ ਕੁੜੀ ਦੀ ਹੋਸ਼ ਜਵਾਬ ਦੇਣ ਲੱਗੀ, ਮਾਨੋ ਹੁਣੇ ਇੱਥੇ ਹੀ ਕਿਤੇ ਡਿੱਗ ਕੇ ਉਹ ਸਦਾ ਲਈ ਖ਼ਤਮ ਹੋ ਜਾਵੇਗੀ। ਇੱਧਰ ਉਸ ਨੇ ਤੱਕਿਆ, ਪਰ ਕਾਫ਼ੀ ਦੂਰੋਂ ਦੋ ਮਸ਼ਾਲਾਂ ਇਸੇ ਪਾਸੇ ਦੌੜੀਆਂ ਆ ਰਹੀਆਂ ਸਨ, ਜਿਨ੍ਹਾਂ ਦਾ ਚਾਨਣ ਜਿੱਥੋਂ-ਜਿੱਥੋਂ ਲੰਘਦਾ, ਨਸੀਮ ਦੀਆਂ ਅੱਖਾਂ ਪੁਤਲੀਆਂ ਉਹਨਾਂ ਦੇ ਨਾਲ-ਨਾਲ ਹੀ ਫਿਰਦੀਆਂ ਜਾ ਚਲੀਆਂ ਗਈਆਂ, ਜਿਨ੍ਹਾਂ ਦੇ ਨਾਲ ਕਈ ਉੱਚੇ-ਲੰਬੇ ਖੂੰਖਾਰ ਸ਼ਕਲਾਂ ਵਾਲੇ ਆਦਮੀ ਨੇਜ਼ਿਆਂ, ਤਲਵਾਰਾਂ, ਕੁਹਾੜੀਆਂ ਤੇ ਡਾਂਗਾਂ ਦੀ ਵਰਤੋਂ ਨਾਲ ਜਿਹੜਾ ਵੀ ਉਹਨਾਂ ਦੇ ਅੱਗੇ ਆਉਂਦਾ, ਸੱਥਰ ਲਾਹੀ ਜਾ ਰਹੇ ਸਨ। ਨਸੀਮ ਨੇ ਵੇਖਿਆ, ਪਰ੍ਹਾਂ ਕੁਝ ਹਟ ਕੇ ਥਾਂ 'ਤੇ ਇੱਕ ਬੁੱਢੀ ਜਿਹੀ ਜ਼ਨਾਨੀ ਆਪਣੇ ਤਿੰਨ ਨਿਆਣਿਆਂ ਨੂੰ ਆਪਣੇ ਸਰੀਰ ਦੇ ਹੇਠ ਦਬਾਈ ਬੈਠੀ ਸੀ ਤੇ ਕੋਲ ਇੱਕ ਮੁਟਿਆਰ ਬੈਠੀ ਚੀਂ-ਚਿੰਘਾੜਾ ਪਾਈ ਜਾਂਦੀ ਸੀ, ਜਿਨ੍ਹਾਂ ਪਾਸ ਪਹੁੰਚਦਿਆਂ ਹੀ ਜ਼ਾਲਮਾਂ ਦੇ ਹਥਿਆਰ ਮਸ਼ਾਲਾਂ ਦੇ ਚਾਨਣ ਵਿੱਚ ਚਮਕ ਉੱਠੇ ਤੇ ਨਸੀਮ ਦੇ ਵੇਖਦਿਆਂ-ਵੇਖਦਿਆਂ ਬੁੱਢੀ ਤੇ ਉਸਦੇ ਸਰੀਰ ਹੇਠ ਲੁਕੇ ਤਿੰਨ ਬੱਚੇ ਲੋਥਾਂ ਦਾ ਢੇਰ ਬਣ ਗਏ। ਫਿਰ ਉਹ ਰੋ ਰਹੀ ਮੁਟਿਆਰ ਦੋ ਬਲਵਾਨ ਬਾਹਾਂ ਦੀ ਪਕੜ ਵਿੱਚ ਆ ਕੇ ਅੱਖ ਦੇ ਫੋਰ ਵਿੱਚ ਛਾਈ-ਮਾਈ ਹੋ ਗਈ।
ਨਸੀਮ ਨੇ ਇੱਕ ਉੱਚੀ ਤੇ ਨੁੱਕਰਦਾਰ ਜਿਹੀ ਚਟਾਨ ਦੇ ਓਹਲੇ ਆਪਣੇ ਆਪ ਨੂੰ ਇਸ ਤਰ੍ਹਾਂ ਲੁਕੋ ਲਿਆ, ਜਿੱਥੇ ਕਿਸੇ ਲੰਘਦੇ ਦੀ ਨਜ਼ਰ ਉਸ ਉੱਤੇ ਨਾ ਪੈ ਸਕੇ। ਉੱਥੇ ਖੜ੍ਹਿਆਂ-ਖੜ੍ਹਿਆਂ ਉਸ ਨੇ ਹੋਰ ਬਹੁਤ ਕੁਝ ਵੇਖਿਆ। ਮਸ਼ਾਲਾਂ ਦੇ ਚਾਨਣ ਵਿੱਚ ਵਾਰੋ-ਵਾਰੀ ਥਾਂ-ਥਾਂ 'ਤੇ ਕੁਝ ਚੀਕਾਂ ਦੀ ਕਿਲਕਾਰੀ ਉੱਠਦੀ ਤੇ ਫਿਰ ਝੱਟ ਹੀ ਸ਼ਾਂਤ ਹੋ ਜਾਂਦੀ। ਕਈ ਜਵਾਨ ਕੁੜੀਆਂ ਨੂੰ ਉਸ ਨੇ ਜਬਰਾਂ ਦੇ ਕਲਾਵਿਆਂ ਵਿੱਚ ਲਿਜਾਈਆਂ ਜਾਂਦੀਆਂ ਤੱਕਿਆ ਤੇ ਫਿਰ ਉਸ ਨੇ ਵੇਖਿਆ ਟਰੰਕਾਂ, ਗੰਢੜੀਆਂ ਤੇ ਬੋਰੀਆਂ ਨੂੰ ਇਕੱਠਿਆਂ ਕਰ ਕੇ ਢੋਣ ਦਾ ਦ੍ਰਿਸ਼। ਫਿਰ ਉਸ ਦੀਆਂ ਅੱਖਾਂ ਨੇ ਇੱਕ ਹੋਰ ਦਿਲ ਹਿਲਾਊ ਨਜ਼ਾਰਾ ਤੱਕਿਆ। ਤੀਵੀਆਂ ਮਰਦਾਂ ਦੀਆਂ ਲਾਸ਼ਾਂ ਨੂੰ ਉਥਲ-ਉਥਲ ਕੇ ਉਹਨਾਂ ਦੇ ਨੱਕ, ਕੰਨਾਂ ਤੇ ਗਲਿਆਂ, ਘੀਸਿਆਂ ਵਿੱਚੋਂ ਜੋ ਕੁਝ ਵੀ ਕਿਸੇ ਦੇ ਨਜ਼ਰੀਂ ਪਿਆ, ਧੂੰਹਦਿਆਂ। ਫਿਰ ਉਸ ਨੇ ਵੇਖਿਆ ਲਾਸ਼ਾਂ ਦੇ ਕੱਪੜੇ ਉਤਾਰ ਕੇ ਉਹਨਾਂ ਦੀ ਹਰ ਇੱਕ ਤਹਿ ਨੂੰ ਫਰੋਲਦਿਆਂ, ਟਟੋਲਦਿਆਂ। ਇਸ ਵਿੱਚ ਉਹਨਾਂ ਲੋਕਾਂ ਨੂੰ ਕਾਫ਼ੀ ਸਫ਼ਲਤਾ ਮਿਲ ਰਹੀ ਸੀ। ਬਹੁਤ ਸਾਰੀਆਂ ਪਤੂਈਆਂ, ਸਲਵਾਰਾਂ ਤੇ ਕਮੀਜ਼ਾਂ ਆਦਿ ਜਿਹੜੀਆਂ ਉਹਨਾਂ ਨੇ ਮੁਰਦਿਆਂ ਦੇ ਸਰੀਰਾਂ ਤੋਂ ਉਤਾਰੀਆਂ ਸਨ, ਉਹਨਾਂ ਦੀਆਂ ਤਹਿਆਂ ਵਿੱਚੋਂ ਨੋਟ ਤੇ ਸੋਨੇ ਦੀਆਂ ਸਲਾਖਾਂ ਤੱਕ ਨਿਕਲ ਰਹੀਆਂ ਸਨ। ਨੇਜ਼ਿਆਂ, ਤਲਵਾਰਾਂ ਤੇ ਡਾਂਗਾਂ ਦੇ ਵਾਰ ਵੀ ਇੰਨੇ ਬੇਦਰਦੀ ਨਾਲ ਕੀਤੇ ਜਾ ਰਹੇ ਸਨ ਕਿ ਅਕਸਰ ਪਹਿਲੇ ਵਾਰ ਤੋਂ ਬਾਅਦ ਹੀ ਮਰਨਾਊ ਦੀ ਆਵਾਜ਼ ਖ਼ਤਮ ਹੋ ਜਾਂਦੀ। ਜਾਣ ਤੋਂ ਪਹਿਲਾਂ ਉਹ ਨਿਰਦਈ ਟੋਲਾ ਜਿਸ ਕਿਸੇ ਲੋਥ ਵਿੱਚ ਕੁਝ ਹਰਕਤ ਵੇਖਦਾ ਜਾਂ ਆਵਾਜ਼ ਸੁਣਦਾ, ਉਸ ਨੂੰ ਬਰਛਿਆਂ ਤੇ ਛੁਰਿਆਂ ਮਦਦ ਨਾਲ ਸਦਾ ਲਈ ਖ਼ਾਮੋਸ਼ ਕਰ ਦਿੰਦਾ। ਮਾਨੋ ਕਿਸੇ ਵੀ ਜਾਨਦਾਰ ਨੂੰ ਇਸ ਸੁਰੰਗ ਵਿੱਚ ਛੱਡ ਕੇ ਜਾਣ ਦੀ ਉਹਨਾਂ ਸਹੁੰ ਖਾਧੀ ਹੋਈ ਸੀ। ਇਨ੍ਹਾਂ ਭਿਆਨਕ ਨਜ਼ਾਰਿਆਂ ਨੂੰ ਤੱਕਦੇ ਰਹਿਣਾ ਜਦੋਂ ਨਸੀਮ ਦੇ ਵੱਸੋਂ ਬਾਹਰ ਹੋ ਗਿਆ ਤਾਂ ਉਸ ਨੇ ਅੱਖਾਂ ਬੰਦ ਕਰ ਲਈਆਂ। ਇਸ ਤੋਂ ਬਾਅਦ ਉਸ ਨੂੰ ਕੋਈ ਖ਼ਬਰ ਨਹੀਂ ਰਹੀ ਕਿ ਕਿੰਨਾ ਚਿਰ ਉਹ ਇਸੇ ਹਾਲਤ ਵਿੱਚ ਇੱਕ ਪੱਥਰ ਦੀ ਢਾਸਣਾ ਨਾਲ ਲੱਗੀ ਸੀ। ਉਸ ਦੇ ਸਿਰ ਨੂੰ ਸਖ਼ਤ ਚੱਕਰ ਆ ਰਹੇ ਸਨ। ਥੋੜ੍ਹੀ ਦੇਰ ਬਾਅਦ ਜਦ ਉਸ ਨੇ ਆਪਣੇ ਸਰੀਰ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦਿਆਂ ਅੱਖਾਂ ਖੋਲ੍ਹੀਆਂ ਤਾਂ ਖੁੰਦਰ ਵਿੱਚ ਤੇਜ਼ ਚਾਨਣ ਹੋ ਰਿਹਾ ਸੀ। ਪਰ੍ਹਾਂ ਕਰਕੇ ਇੱਕ ਥਾਵੇਂ ਕੁਝ ਕੱਪੜੇ ਸੜ ਰਹੇ ਸਨ। ਉਸ ਨੂੰ ਪਤਾ ਨਹੀਂ ਲੱਗ ਸਕਿਆ ਕਿ ਇਹ ਅੱਗ ਕਿਸੇ ਨੇ ਜਾਣ ਕੇ ਲਾਈ ਸੀ ਜਾਂ ਕਿਸੇ ਮਿਸਾਲ ਦੇ ਡਿੱਗਣ ਨਾਲ ਆਪਣੇ ਆਪ ਲੱਗ ਗਈ ਸੀ। ਤੇ ਇਸੇ ਚਾਨਣ ਵਿੱਚ ਉਸ ਨੇ ਵੇਖਿਆ, ਹਰ ਪਾਸੇ ਲਹੂ ਦਾ ਚਿੱਕੜ ਹੋਇਆ ਪਿਆ ਸੀ। ਅਨੇਕਾਂ ਨੰਗੀਆਂ ਲੋਥਾਂ ਖੁੰਦਰ ਦੀ ਉੱਚੀ-ਉੱਚੀ ਧਰਤੀ 'ਤੇ ਖਿੱਲਰੀਆਂ ਹੋਈਆਂ ਸਨ, ਜਿਨ੍ਹਾਂ ਦੇ ਅੰਗਾਂ ਨੂੰ ਹਥਿਆਰਾਂ ਦੀ ਮਾਰ ਨੇ ਬੇਤਰ੍ਹਾਂ ਵਿਗਾੜ ਦਿੱਤਾ ਸੀ। ਲੁਟੇਰਿਆਂ ਦਾ ਹੁਣ ਕਿਤੇ ਨਾਂ-ਥੇਹ ਨਹੀਂ ਸੀ। ਸਾਰੇ ਆਪਣਾ ਕੰਮ ਖ਼ਤਮ ਕਰ ਕੇ ਰਫ਼ੂ-ਚੱਕਰ ਹੋ ਚੁੱਕੇ ਸਨ।
ਨਸੀਮ ਨੇ ਡਰ ਕੇ ਫੇਰ ਅੱਖਾਂ ਬੰਦ ਕਰ ਲਈਆਂ ਤੇ ਪਤਾ ਨਹੀਂ ਕਿੰਨਾ ਚਿਰ ਕੀਤੀ ਰੱਖੀਆਂ। ਉਸਨੂੰ ਕੋਈ ਸਮਝ ਨਹੀਂ ਸੀ ਰਹੀ, ਉਹ ਹੋਸ਼ ਵਿੱਚ ਹੈ ਜਾਂ ਬੇਹੋਸ਼, ਅਥਵਾ ਜਿਉਂਦੀ ਹੈ ਜਾਂ ਮਰ ਚੁੱਕੀ ਹੈ। ਤੇ ਜਦ ਫੇਰ ਉਸ ਦੀਆਂ ਅੱਖਾਂ ਖੁੱਲ੍ਹੀਆਂ ਤਾਂ ਬਲ ਰਹੀ ਅੱਗ ਕਾਫ਼ੀ ਮੱਠੀ ਪੈ ਚੁੱਕੀ ਸੀ ਤੇ ਖੁੰਦਰ ਦੇ ਦਹਾਨੇ ਵੱਲੋਂ ਪ੍ਰਭਾਤ ਦੀ ਮੱਧਮ ਜਿਹੀ ਲੋਅ ਅੰਦਰ ਆ ਰਹੀ ਸੀ। ਨਸੀਮ ਉੱਠ ਖਲੋਤੀ ਤੇ ਉਸੇ ਲੋਅ ਦੀ ਸੇਧ ਤੁਰਨ ਲੱਗੀ, ਬਿਲਕੁਲ ਸ਼ੁਦਾਈਆਂ ਜਾਂ ਬੇਹੋਸ਼ਾਂ ਦੀ ਹਾਲਤ ਵਿੱਚ। ਉਸਦੇ ਦਿਮਾਗ਼ ਦੀ ਮਸ਼ੀਨਰੀ ਜਿਵੇਂ ਰੁਕ ਗਈ ਸੀ। ਕੁਝ ਵੀ ਸੋਚਣ ਦੀ ਸ਼ਕਤੀ ਉਸ ਵਿੱਚ ਨਹੀਂ ਸੀ। ਇਸੇ ਹਾਲਤ ਵਿੱਚ ਉਹ ਖੁੰਦਰ ਤੋਂ ਬਾਹਰ ਜਾ ਪਹੁੰਚੀ ਤੇ ਬਾਹਰ ਦੀ ਹਵਾ ਲੱਗਦਿਆਂ ਹੀ ਉਸਦੀ ਹੋਸ਼ ਪਰਤਣੀ ਸ਼ੁਰੂ ਹੋ ਗਈ। ਬਾਹਰ ਪੱਥਰੀਲੇ ਮੈਦਾਨ ਵਿੱਚ ਪਹੁੰਚ ਕੇ ਨਸੀਮ ਨੇ ਚੁਫੇਰੇ ਤੱਕਿਆ। ਬੱਦਲ ਕਾਫ਼ੀ ਗੂੜ੍ਹੇ ਸਨ। ਸੂਰਜ ਦੀ ਟਿੱਕੀ ਵੀ ਅਜੇ ਪੂਰੀ ਤਰ੍ਹਾਂ ਉਦੇਮਾਨ ਨਹੀਂ ਸੀ ਹੋਈ। ਫਿਰ ਵੀ ਸਾਹਮਣੀਆਂ ਚੱਟਾਨਾਂ 'ਤੇ ਕੁਝ-ਕੁਝ ਆਕਾਰ ਨਜ਼ਰੀਂ ਆਉਣ ਲੱਗ ਪਏ ਸਨ। ਪਰ੍ਹਾਂ ਦੂਰ ਸਾਰੇ ਕਾਫ਼ੀ ਰੌਲਾ-ਗੌਲਾ, "ਭਰਾਵੋ, ਤੁਸੀਂ ਵੀ ਮੁਸਲਮਾਨ ਹੋ ਤੇ ਅਸੀਂ ਵੀ। ਅਸੀਂ ਵੀ ਤੁਹਾਡੇ ਅੱਗੇ ਖ਼ੁਦਾ ਤੇ ਰਸੂਲ ਦਾ ਵਾਸਤਾ ਪਾ ਕੇ ਕਹਿੰਦੇ ਹਾਂ ਕਿ ਇਹਨਾਂ ਵਿਚਾਰਿਆਂ ਦੀ ਜਾਨ ਬਖ਼ਸ਼ੀ ਕਰੋ। ਅੱਗੇ ਹੀ ਘਰਾਂ-ਬਾਰਾਂ ਤੋਂ ਬਰਬਾਦ ਹੋ ਕੇ ਆਏ ਨੇ। ਮੋਇਆਂ ਨੂੰ ਮਾਰ ਕੇ ਤੁਹਾਡੇ ਹੱਥ ਕੀ ਆਵੇਗਾ? ਬੜੀ ਗੱਲ ਐ ਤਾਂ ਤੁਸੀਂ ਇਹਨਾਂ ਦਾ ਅਸਬਾਬ ਜੋ ਵੀ ਇਹਨਾਂ ਕੋਲ ਹੈ, ਲੈ ਲਓ।" ਤੇ ਇਸ ਦੇ ਜਵਾਬ ਵਿੱਚ ਇਹ ਕਿਹਾ ਜਾ ਰਿਹਾ ਸੀ, "ਕੌਣ ਕਹਿੰਦਾ ਹੈ ਤੁਸੀਂ ਮੁਸਲਮਾਨ ਹੋ? ਤੁਸੀਂ ਕਾਫ਼ਰ ਹੋ, ਅਸਲ ਕਾਫ਼ਰ, ਜਿਹੜੇ ਕਾਫ਼ਰਾਂ ਦੀ ਮਦਦ ਕਰ ਰਹੇ ਨੇ। ਨੱਸ ਜਾਓ ਇੱਥੋਂ, ਨਹੀਂ ਤਾਂ ਇੱਕ ਨੂੰ ਵੀ ਜਿਉਂਦਾ ਨਹੀਂ ਛੱਡਾਂਗੇ ਅਸੀਂ।" ਤੇ ਇਹ ਕਹਿੰਦਿਆਂ-ਕਹਿੰਦਿਆਂ ਵਰਦੀਆਂ ਵਾਲੇ ਤਿੰਨਾਂ-ਚੌਹਾਂ ਆਦਮੀਆਂ ਨੇ ਆਪਣੀਆਂ ਬੰਦੂਕਾਂ ਦੇ ਨਿਸ਼ਾਨੇ ਉਹਨਾਂ ਵੱਲ ਸੇਧ ਦਿੱਤੇ। ਸੁਣ ਕੇ ਨਸੀਮ ਹੱਕੀ-ਬੱਕੀ ਰਹਿ ਗਈ ਤੇ ਆਪਣੇ ਮੁਹਾਫ਼ਜ਼ਾਂ ਦੀ ਅਕਲ ਉੱਤੇ ਉਸਨੂੰ ਗੁੱਸਾ ਆਉਣ ਲੱਗਾ, ਜਿਹੜੇ ਬਲਵਈਆਂ ਦੀ ਚਾਲ ਨੂੰ ਅਜੇ ਤੀਕ ਸਮਝ ਨਹੀਂ ਸਕੇ। ਉਹ ਸੋਚਣ ਲੱਗੀ, ਜਿਨ੍ਹਾਂ ਦੀਆਂ ਜਾਨਾਂ ਬਚਾਉਣ ਲਈ ਸਾਡੇ ਸਾਥੀ ਲੁਟੇਰਿਆਂ ਦੀਆਂ ਮਿੰਨਤਾਂ ਕਰ ਰਹੇ ਨੇ, ਸ਼ਾਇਦ ਇਹਨਾਂ ਵਿਚਾਰਿਆਂ ਨੂੰ ਅਜੇ ਤੱਕ ਪਤਾ ਹੀ ਨਹੀਂ ਲੱਗ ਸਕਿਆ ਕਿ ਉਹ ਸਾਰੇ ਇਹਨਾਂ ਰਾਖਸ਼ਾਂ ਦੇ ਹੱਥੋਂ ਕਦੇ ਦੇ ਖ਼ਤਮ ਹੋ ਚੁੱਕੇ ਹਨ। ਬਲਵਈਆਂ ਨੇ ਇਹ ਇੱਕ ਬੜੀ ਦੂਰ ਦੀ ਚਾਲ ਚੱਲੀ ਸੀ ਕਿ ਆਪਣੇ ਵਿੱਚੋਂ ਬਹੁਤ ਸਾਰੇ ਆਦਮੀਆਂ ਨੂੰ ਕਿਸੇ ਹੋਰ ਰਸਤੇ ਥਾਣੀਂ ਖੁੰਦਰ ਵਿੱਚ ਦਾਖ਼ਲ ਕਰਕੇ ਉੱਧਰ ਉਹਨਾਂ ਨੇ ਲੁੱਟ-ਮਾਰ ਸ਼ੁਰੂ ਕਰਾ ਦਿੱਤੀ ਤੇ ਇੱਧਰ ਇਹਨਾਂ ਰਾਖਿਆਂ ਨੂੰ ਗੱਲੀਂ-ਕਥੀਂ ਲਾ ਕੇ ਅੰਦਰ ਜਾਣੋਂ ਰੋਕ ਰੱਖਿਆ। ਨਸੀਮ ਨੇ ਇੱਕ ਠੰਡੀ ਆਹ ਭਰੀ। ਉਸਦਾ ਦਿਲ ਚਾਹਿਆ ਕਿ ਛੇਤੀ ਨਾਲ ਅਗਾਂਹ ਹੋ ਕੇ ਆਪਣੇ ਰਾਖਿਆਂ ਨੂੰ ਅਸਲ ਗੱਲ ਸਮਝਾ ਦੇਵੇ, ਪਰ ਉਹ ਅਜੇ ਸੋਚ ਹੀ ਰਹੀ ਸੀ ਕਿ ਉੱਧਰ ਗੱਲ ਕੱਥ ਵਧਦੀ ਲੜਾਈ ਤੱਕ ਨੌਬਤ ਪਹੁੰਚ ਗਈ। ਮੁਹਾਫ਼ਜ਼ਾਂ ਵਿੱਚੋਂ ਬਹੁਤ ਸਾਰੇ ਡਰਦੇ ਮਾਰੇ ਮੈਦਾਨ ਛੱਡ ਕੇ ਨੱਸ ਗਏ, ਕਿਉਂਕਿ ਦੂਸਰੇ ਪਾਸੇ ਆਪ ਹਥਿਆਰਾਂ ਤੋਂ ਛੁੱਟ ਬੰਦੂਕਾਂ-ਪਿਸਤੌਲਾਂ ਦੀ ਬਹੁਤਾਤ ਸੀ, ਨਾਲੇ ਉਹਨਾਂ ਵਿੱਚ ਕੁਝ ਆਦਮੀ ਪੁਲਿਸ ਜਾਂ ਮਿਲਟਰੀ ਦੇ ਵੀ ਸਨ। ਨਸੀਮ ਨੇ ਦੂਰੋਂ ਹੀ ਉਹਨਾਂ ਦੇ ਫ਼ੌਜੀ ਭਾਰੇ ਬੂਟਾਂ ਤੇ ਲੰਮੇ ਬਰਾਂਡੀ ਕੋਟਾਂ ਤੋਂ ਇਹ ਅੰਦਾਜ਼ਾ ਲਾ ਲਿਆ। ਮੁਹਾਫ਼ਜ਼ਾਂ ਦੀ ਪਾਰਟੀ ਪਤਲੀ ਪੈਂਦੀ-ਪੈਂਦੀ ਛੇਕੜ ਉਸ ਵਿੱਚ ਕੁੱਲ ਪੰਜ-ਚਾਰ ਆਦਮੀ ਹੀ ਬਾਕੀ ਰਹਿ ਗਏ। ਨਸੀਮ ਦੇ ਵੇਖਦਿਆਂ-ਵੇਖਦਿਆਂ ਹੀ ਬਲਵਈਆਂ ਨੇ, ਜਿਹੜੇ ਗਿਣਤੀ ਵਿੱਚ 40-50 ਤੋਂ ਘੱਟ ਨਹੀਂ ਸਨ, ਉਹਨਾਂ ਵਿਚਾਰਿਆਂ ਨੂੰ ਹੱਥੋਂ-ਹੱਥੀਂ ਡੇਗ ਲਿਆ ਤੇ ਪਲ ਵਿੱਚ ਇਸ ਕੰਮ ਤੋਂ ਵਿਹਲੇ ਹੋ ਕੇ ਯਾ ਅਲੀ ਦੇ ਨਾਅਰੇ ਲਾਉਂਦੇ ਹੋਏ ਆਪਣੇ ਰਾਹ ਪੈ ਗਏ। ਬਲਵਈਆਂ ਦੇ ਹੱਥੋਂ ਮਾਰੇ ਜਾਣ ਵਾਲੇ ਇਹ ਚਾਰ-ਪੰਜ ਆਦਮੀ ਕੌਣ ਸਨ, ਨਸੀਮ ਇਹ ਜਾਣ ਨਹੀਂ ਸਕੀ, ਪਰ ਉਸਨੂੰ ਇੰਨਾ ਜ਼ਰੂਰ ਵਿਸ਼ਵਾਸ ਸੀ ਕਿ ਉਹਨਾਂ ਦੇ ਮੁਹਾਫ਼ਜ਼ ਜਾਂ ਸੰਬੰਧੀਆਂ ਵਿੱਚੋਂ ਹੀ ਹੋ ਸਕਦੇ ਹਨ। ਉਸਦੀ ਸਲਾਹ ਹੋਈ ਕਿ ਇੱਕ ਵਾਰੀ ਜਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਵੇਖੇ। ਪਰ ਜਿਉਂ ਹੀ ਇੱਕ ਖ਼ਿਆਲ ਉਸਨੂੰ ਆਇਆ ਬਾਬੇ ਨੂੰ ਇਕੱਲਿਆਂ ਛੱਡ ਆਉਣ ਦਾ, ਉਹ ਸਿਰ 'ਤੇ ਪੈਰ ਰੱਖ ਕੇ ਫਿਰ ਖੂੰਦਰ ਵੱਲ ਉੱਠ ਭੱਜੀ। ਜਾਂਦਿਆਂ-ਜਾਂਦਿਆਂ ਉਸਦੀ ਨਜ਼ਰ ਹੱਥ ਵਿੱਚ ਫੜੀ ਹੋਈ ਕਟਾਰ 'ਤੇ ਪਈ, ਜਿਹੜੀ ਬਾਬੇ ਨੇ ਉਸਨੂੰ ਇੱਜ਼ਤ ਦੇ ਬਚਾਅ ਲਈ ਦਿੱਤੀ ਸੀ। ਪਰ ਹੁਣ ਇਸ ਖ਼ਤਰੇ ਦੀ ਸੰਭਾਵਨਾ ਨਹੀਂ ਸੀ। ਕੋਈ ਵੀ ਬਲਵਈ ਕਿਤੇ ਨਜ਼ਰੀਂ ਨਹੀਂ ਸੀ ਆਉਂਦਾ। ਉਸਨੇ ਪਹਿਲਾਂ ਵਾਂਗ ਹੀ ਇਸ ਨੂੰ ਡੱਬ ਵਿੱਚ ਲੈ ਲਿਆ ਤੇ ਤੇਜ਼-ਤੇਜ਼ ਕਦਮਾਂ ਨਾਲ ਖੂੰਦਰ ਅੰਦਰ ਦੌੜਨ ਲੱਗੀ। ਅੰਦਰ ਦਾਖ਼ਲ ਹੁੰਦਿਆਂ ਹੀ ਉਸਨੂੰ ਸਾਰਾ ਕੁਝ ਭੁੱਲਿਆ ਹੋਇਆ ਹੌਲੀ-ਹੌਲੀ ਚੇਤੇ ਆਉਣ ਲੱਗਾ। ਭਾਬੀ ਰੁਕਮਣ ਕਿੱਧਰ ਗਈ, ਬੂਟੇ ਸ਼ਾਹ ਕਿੱਥੇ ਹੈ ਤੇ ਅਜ਼ੀਜ਼ ਕਿਹੜੇ ਪਾਸੇ ਗੁੰਮ ਹੋ ਗਿਆ? ਉਸਨੂੰ ਕਿਤੇ ਵੀ ਇਹਨਾਂ ਵਿੱਚੋਂ ਕੋਈ ਦਿਖਾਈ ਨਹੀਂ ਸੀ ਦੇ ਰਿਹਾ। ਉਹ ਇਸ ਨਤੀਜੇ 'ਤੇ ਪਹੁੰਚੀ ਕਿ ਜਾਂ ਤਾਂ ਉਹ ਕਿਤੇ ਅੰਦਰ ਹੀ ਲੁਕੇ ਹੋਏ ਹਨ ਜਾਂ ਦੂਸਰਿਆਂ ਵਾਂਗ ਮੌਤ ਦਾ ਸ਼ਿਕਾਰ ਬਣ ਚੁੱਕੇ ਹਨ। ਅੰਦਰ ਵੜਦਿਆਂ ਹੀ ਇੱਕ ਵਾਰੀ ਫਿਰ ਉਸਦੀ ਹੋਸ਼ ਥਿੜਕਣੀ ਸ਼ੁਰੂ ਹੋ ਗਈ। ਬਾਹਰੋਂ ਆ ਰਹੇ ਚਾਨਣ ਨਾਲ ਹੁਣ ਅੰਦਰ ਦੀ ਹਰ ਇੱਕ ਚੀਜ਼ ਸਾਫ਼ ਦਿਖਾਈ ਦੇ ਰਹੀ ਸੀ ਤੇ ਇਹਨਾਂ ਦ੍ਰਿਸ਼ਾਂ ਨੇ ਨਸੀਮ ਦਾ ਦਿਮਾਗ਼ ਇੱਕ ਵਾਰੀ ਫਿਰ ਨਕਾਰਾ ਕਰ ਦਿੱਤਾ। ਉਹ ਉੱਚੀ-ਉੱਚੀ ਚਿੱਲਾਂਦੀ ਹੋਈ, ਰੋਂਦੀ ਹੋਈ ਤੇ ਆਪਣੇ ਸੰਨ-ਸਬੰਧੀਆਂ ਦੇ ਵਾਰੋ-ਵਾਰੀ ਨਾਂ ਲੈ ਕੇ ਪੁਕਾਰਦੀ ਹੋਈ ਇਸ ਲੰਮੀ ਖੂੰਦਰ ਵਿੱਚ ਭੱਜੀ ਜਾ ਰਹੀ ਸੀ। ਕਿਤੋਂ ਲੋਥਾਂ ਨੂੰ ਬੁਲਾ ਕੇ ਲੰਘਦੀ ਤੇ ਕਿਤੋਂ ਉਹਨਾਂ ਦੇ ਉੱਪਰ ਦੀ ਹੀ ਟੱਪਦੀ ਹੋਈ, ਪਰ ਛੁੱਟ ਇਸ ਤੋਂ ਕਿ ਉਸਦੀ ਆਵਾਜ਼ ਖੂੰਦਰ ਦੇ ਦੇਵ-ਦਾਨਵ ਪੱਥਰਾਂ ਨਾਲ ਟਕਰਾ ਕੇ ਪ੍ਰਤੀਗੂੰਜ ਬਣ ਕੇ ਮੁੜ ਉਸ ਦੇ ਕੰਨਾਂ ਵਿੱਚ ਆ ਟਕਰਾਵੇ। ਹੋਰ ਕੁਝ ਵੀ ਉਸਨੂੰ ਸੁਣਾਈ ਨਹੀਂ ਦਿੱਤਾ। ਉਹ ਪੁਕਾਰਦੀ ਜਾ ਰਹੀ ਸੀ, ਦੌੜਦੀ ਜਾ ਰਹੀ ਸੀ, ਨਾਲੇ ਨਾਲੋਂ-ਨਾਲ ਲੋਥਾਂ ਦੇ ਲਹੂ-ਲੁਹਾਨ ਚਿਹਰਿਆਂ ਨੂੰ ਖੌਫ਼ ਨਾਲ ਵੇਖਦੀ ਜਾ ਰਹੀ ਸੀ।
ਪਰ ਕਿਤੇ ਵੀ ਕੋਈ ਜਾਣੀ-ਪਹਿਚਾਣੀ ਲੋਥ ਉਸਦੀ ਨਜ਼ਰੀਂ ਨਹੀਂ ਪਈ। ਹੁਣ ਉਸ ਨੇ ਉਸ ਦੀ ਭਾਲ ਵਿੱਚ ਭੱਜਣਾ ਸ਼ੁਰੂ ਕੀਤਾ, ਜਿਸ ਨੂੰ ਆਪਣੇ ਹੱਥੀਂ ਕਿਤੇ ਲਿਟਾ ਕੇ ਆਈ ਸੀ। "ਬਾਪੂ ਜੀ, ਬਾਪੂ ਜੀ, ਤੁਸੀਂ ਕਿੱਥੇ ਹੋ?" ਬਰਾਬਰ ਸੰਘ ਪਾੜਦੀ ਜਾ ਰਹੀ ਸੀ, ਪਰ ਸਭ ਬੇਅਰਥ। ਉਸ ਨੇ ਬੜੀ ਕੋਸ਼ਿਸ਼ ਕੀਤੀ ਕਿ ਉਸ ਛੋਟੇ ਜਿਹੇ ਚਸ਼ਮੇ ਦਾ ਕੋਈ ਚਿੰਨ੍ਹ ਉਸਨੂੰ ਦ੍ਰਿਸ਼ਟੀਗੋਚਰ ਹੋਵੇ, ਜਿਸ ਬਾਬਤ ਹੁਣ ਤੋਂ ਕੁਝ ਚਿਰ ਪਹਿਲਾਂ ਉਸ ਨੇ ਹਨੇਰੇ ਵਿੱਚ ਕੇਵਲ ਪਾਣੀ ਦੀ ਆਵਾਜ਼ ਤੋਂ ਹੀ ਚਸ਼ਮਾ ਹੋਣ ਦਾ ਅਨੁਮਾਨ ਲਗਾਇਆ ਸੀ, ਪਰ ਉਸ ਦੀ ਮਿਹਨਤ ਸਫਲੀ ਨਾ ਹੋ ਸਕੀ। ਜਿਉਂ-ਜਿਉਂ ਸੰਬੰਧੀਆਂ, ਖ਼ਾਸ ਕਰਕੇ ਬਾਬੇ ਦੀ ਪ੍ਰਾਪਤੀ ਵੱਲੋਂ ਉਸਨੂੰ ਨਿਰਾਸ਼ਤਾ ਹੁੰਦੀ ਗਈ, ਉਸਦੀ ਹੋਸ਼ ਗੁੰਮਦੀ ਗਈ। ਉਹ ਸਖ਼ਤ ਹੈਰਾਨ ਸੀ ਕਿ ਹੁਣ ਉਹ ਕਿੱਧਰ ਜਾਵੇ, ਕਿਸਨੂੰ ਪੁੱਛੇ। ਖੂੰਤਰ ਇਤਨੀ ਵਿਸ਼ਾਲ ਸੀ ਕਿ ਲਗਾਤਾਰ ਤੁਰੀ ਜਾਣ 'ਤੇ ਵੀ ਉਸ ਦੇ ਆਦਿ-ਅੰਤ ਦਾ ਕੋਈ ਪਤਾ ਨਹੀਂ ਸੀ ਲੱਗ ਸਕਦਾ। ਭੱਜ-ਭੱਜ ਉਸ ਦੀਆਂ ਲੱਤਾਂ ਰਹਿ ਗਈਆਂ ਤੇ ਚਿੱਲਾ-ਚਿੱਲਾ ਕੇ ਗਲਾ ਬੈਠ ਗਿਆ। ਉਸ ਦੇ ਅੰਗ ਇਸ ਵੇਲੇ ਪਥਰਾਏ ਹੋਏ ਸਨ। ਇਸ ਤੋਂ ਛੋਟ ਪਿਛਲੇ ਪੈਂਡੇ ਦੀ ਥਕਾਵਟ ਤੇ ਪਹਿਲੀਆਂ ਕਈ ਰਾਤਾਂ ਦਾ ਉੱਪਰੋਥਲੀ ਉਨੀਂਦਰਾ, ਇਨ੍ਹਾਂ ਸਾਰੀਆਂ ਤਕਲੀਫ਼ਾਂ ਦੇ ਮਿਲਵੇਂ ਹੱਲੇ ਅੱਗੇ ਨਸੀਮ ਦਾ ਕਮਜ਼ੋਰ ਸਰੀਰ ਠਹਿਰ ਨਾ ਸਕਿਆ। ਉਹ ਉਸੇ ਹਾਲਤ ਵਿੱਚ ਦੌੜਦੀ ਇੱਕ ਥਾਂ ਕਿਸੇ ਲੋਥ ਜਾਂ ਕਿਸੇ ਹੋਰ ਚੀਜ਼ ਦਾ ਠੇਡਾ ਖਾ ਡਿੱਗ ਪਈ ਤੇ ਡਿੱਗਦੀ ਹੀ ਬੇਹੋਸ਼ ਹੋ ਗਈ। ਧੰਨਵਾਦ। ਚੱਲਦਾ ਹੈ।